ਸ਼ੱਕ ਦੇ ਆਧਾਰ ਤੇ ਨੌਜਵਾਨ ਤੇ ਕੀਤਾ ਗਿਆ ਹਮਲਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਵਿਅਕਤੀ ਤੇ ਦਾਤਰ ਦੇ ਨਾਲ ਹਮਲਾ ਕਰ ਦਿੱਤਾ ਗਿਆ ਹੈ। ਮਿਲੀ ਜਾਣਕਾਰੀ ਅਨੁਸਾਰ ਜਦ ਪੁੱਛਗਿੱਛ ਕੀਤੀ ਗਈ ਤਾਂ ਉਸ ਪੀੜਿਤ ਦਾ ਕਹਿਣਾ ਹੈ ਕਿ ਕੁੜੀ ਦੇ ਮਾਮਲੇ 'ਚ ਲੈ ਕੇ ਉਸ ਦੇ ਉੱਤੇ ਜਿਹੜੇ ਦਾਤਰ ਦੇ ਨਾਲ ਵਾਰ ਕੀਤੇ ਗਏ ਨੇ। ਹਾਲਾਂਕਿ ਉਸ ਦਾ ਕਹਿਣਾ ਹੈ ਕਿ ਉਸ ਦੇ ਉਸ ਨਾਲ ਕੋਈ ਸੰਬੰਧ ਨਹੀਂ ਹਨ, ਪਰ ਸ਼ੱਕ ਦੇ ਆਧਾਰ ਤੇ ਜਿਹੜਾ ਉਸ ਤੇ ਹਮਲਾ ਕੀਤਾ ਗਿਆ ਤੇ ਗੋਲੀਬਾਰੀ ਵੀ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਸੀ। ਪਰ ਪੀੜਿਤ ਦਾ ਕਹਿਣਾ ਹੈ ਕਿ ਉਸ ਵੇਲੇ ਉੱਥੋਂ ਭੱਜ ਜਾਂਦਾ ਹੈ ਤੇ ਉਸ ਨੇ ਦੱਸਿਆ ਹੈ ਕਿ ਉਸ ਦੇ ਉੱਤੇ ਦਾਤਰ ਦੇ ਨਾਲ ਵਾਰ ਕੀਤੇ ਗਏ ਹਨ। ਇਸ ਤੋਂ ਇਲਾਵਾ ਪੀੜਿਤ ਨੇ ਹੋਰ ਮਾਮਲੇ ਦੇ ਵਿੱਚ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਗੁਰਜੰਟ ਸਿੰਘ ਸਰ।
ਤੇ ਭਾਈ, ਹੋਇਆ ਕੀ ਸੀ?
ਕੁਛ ਨਹੀਂ ਸਰ, ਮੈਂ ਇੱਦਾਂ ਹੀ ਖਲੋਤਾ ਸੀ ਰੋਡ ਤੋਂ ਥੋੜ੍ਹਾ ਸਾਈਡ 'ਤੇ, ਪਿੱਛੋਂ ਆਏ, ਉਹਨਾਂ ਨੇ ਇੱਦਾਂ ਹਮਲਾ ਕਰਤਾ ਮੇਰੇ 'ਤੇ।
ਉਹ ਬੰਦੇ ਕਿਹੜੇ ਹੈਗੇ ਸੀ?
ਪਤਾ ਨਹੀਂ ਸਰ, ਅਣਪਛਾਤੇ ਬੰਦੇ ਸੀ।
ਤੇ ਉਹਨਾਂ ਹਮਲਾ ਕਿਉਂ ਕੀਤਾ?
ਪਤਾ ਨਹੀਂ ਸਰ, ਕਹਿੰਦੇ ਸੀ ਕਿ ਤੂੰ ਸਾਡੀ ਕੁੜੀ ਲਈ ਫਿਰਦਾ।
ਤੇ ਕਿਸੇ ਕੁੜੀ ਨਾਲ ਕੋਈ ਗੱਲਬਾਤ ਹੈਗੀ ਸੀ ਤੁਹਾਡੀ?
ਕੋਈ ਨਹੀਂ ਸਰ, 4 ਦਿਨ ਪਹਿਲਾਂ ਮੇਰੀ ਨੋਰਮਲ ਗੱਲ ਹੋਈ ਸੀ ਅਤੇ ਮੈਨੂੰ ਕਹਿੰਦੀ ਸੀ ਕਿ ਮਤਲਬ ਇੱਦਾਂ ਕਰਕੇ ਸ਼ਹੀਦਾਂ ਸਾਹਿਬ ਤੋਂ ਮੈਨੂੰ ਲੈ ਜਾਓ, ਮੈਂ ਸੈਂਟਰ ਤੋਂ ਨਾ ਸਰਟੀਫਿਕੇਟ ਲੈਣਾ ਆਪਦਾ।
ਹੂੰ।
ਅਤੇ ਮੈਂ ਇੱਦਾਂ ਥੋੜ੍ਹਾ ਪਛਾਣ ਤਾਰਤਾ ਅਤੇ ਮੈਂ ਰੁਕ ਗਿਆ ਬਾਹਰ।
ਨਹੀਂ, ਤੁਹਾਡਾ ਕੋਈ ਲੜਕੀ ਨਾਲ ਰਿਲੇਸ਼ਨ ਹੈਗਾ ਸੀ?
ਸਰ, ਕੋਈ ਰਿਲੇਸ਼ਨ ਹੀ ਨਹੀਂ, ਮਤਲਬ ਇੱਦਾਂ ਹੀ ਇੰਸਟਾ 'ਤੇ 4 ਦਿਨ ਹੋਏ ਸੀ ਗੱਲ ਹੋਈ, ਹੋਰ ਕੋਈ ਗੱਲਬਾਤ ਨਹੀਂ ਸਰ।
ਇੰਸਟਾ 'ਤੇ ਗੱਲਬਾਤ ਹੁੰਦੀ ਸੀ ਤੁਹਾਡੀ?
ਜੀ ਸਰ।
ਤੇ
ਕੁੜੀ ਰਹਿੰਦੀ ਕਿੱਥੇ ਸੀ, ਕੁਝ ਪਤਾ?
ਵੇਰਕਾ ਸਰ ਦੱਸਿਆ ਸੀ ਉਹਨਾਂ ਨੇ ਮੈਨੂੰ।
ਮਤਲਬ ਕਿ ਅੰਮ੍ਰਿਤਸਰ ਦੇ ਹੀ ਰਹਿਣ ਵਾਲੀ ਸੀ?
ਜੀ ਸਰ।
ਤੇ ਬੰਦੇ ਉਹਦੇ ਭੇਜੇ ਹੈਗੇ ਸੀ, ਉਹਨਾਂ ਨੇ ਕੋਈ ਨਾਂ ਨੂੰ ਦੱਸਿਆ ਸੀ?
ਨਹੀਂ ਸਰ, ਉਹਨਾਂ ਨੇ ਮੈਂ ਇਹੀ ਕਿਹਾ ਕਿ ਤੂੰ ਕੁੜੀ ਲਈ ਫਿਰਦਾ ਬਸ, ਅਤੇ ਉਹਨਾਂ ਮੇਰੇ ਸਿਰ 'ਚ ਦਸਤੇ ਮਾਰਤੇ ਦਾਤਰ ਅਤੇ ਮੈਨੂੰ ਉਸ ਤੋਂ ਬਾਅਦ ਮਤਲਬ ਨਹੀਂ ਪਤਾ ਲੱਗਿਆ।
ਤੇ ਤੁਹਾਡੇ ਤੇ ਗੋਲੀ ਵੀ ਚਲਾਈ ਸੀ?
ਗੋਲੀ ਸਰ ਮੈਂ ਭੱਜ ਗਿਆ ਸੀ, ਫਿਰ ਚਲਾਈ ਸੀ ਉਹਨਾਂ ਨੇ।
ਕਿੰਨੀਆਂ ਗੋਲੀਆਂ ਚਲਾਈਆਂ?
ਦੋ ਚਲਾਈਆਂ ਸਰ।
ਤੇ ਤੁਹਾਡੇ ਵੱਜੀ?
ਜੀ ਸਰ, ਮੇਰੇ ਗਿੱਟੇ 'ਤੇ ਵੱਜੀ ਹੈ।
ਗਿੱਟੇ 'ਚ ਕਿੰਨੀਆਂ ਗੋਲੀਆਂ ਵੱਜੀਆਂ?
ਇੱਕ ਹੀ ਵੱਜੀ ਗਿੱਟੇ 'ਤੇ, ਇੱਕ ਫੈਰ ਮਿਸ ਹੋ ਗਿਆ ਸੀ।
ਠੀਕ ਹੈ, ਤੇ police ਆਈ ਮੌਕੇ ਤੇ?
ਜੀ ਸਰ, police ਆਈ ਸੀ ਮੌਕੇ 'ਤੇ, police ਨੇ ਹੋਸਪਿਟਲ।
ਤੇ ਹੁਣ ਮੰਗ ਕੀ ਕਰਦੇ ਜੀ?
ਸਰ, ਇਨਸਾਫ ਦੀ ਮੰਗ ਕਰਦਾ ਮੈਂ ਕਿ ਇਨਸਾਫ ਚਾਹੀਦਾ ਮੈਨੂੰ।
ਜਿਹੜੇ ਬੰਦੇ ਆਏ ਸੀ, ਉਹਨਾਂ ਤੋਂ ਕਿਸੇ ਦੀ ਪਛਾਣ ਹੈਗੀ ਕੋਈ?
ਨਹੀਂ ਸਰ।
ਕਿੰਨੇ ਬੰਦੇ ਆਏ ਸੀ ਉਹ ਜਿਹੜੇ ਕਿਹਦੇ ਤੇ ਆਏ, ਮੋਟਰਸਾਈਕਲ ਤੇ ਕਿਹਦੇ ਤੇ ਆਏ ਸੀ?
ਛੇ ਸਰ।
6 ਬੰਦੇ ਹੈਗੇ ਸੀ?
ਜੀ।
ਕੀ ਕੀਤੀ ਉਹਨਾਂ ਨੇ?
ਜੀ, ਪੈਸੇ ਸੀ ਸਰ ਮੇਰੇ ਕੋਲ 8,000 ਰੁਪਇਆ।
ਹੋਰ?
ਮੇਰਾ ਫੋਨ ਅਤੇ ਮੇਰਾ ਮੋਟਰਸਾਈਕਲ ਸੀ।
ਤਿੰਨੋਂ ਚੀਜ਼ਾਂ ਖੋਹ ਕੇ ਲੈ ਗਏ?
ਜੀ ਸਰ।
ਕੋਈ ਲਾਗੇ ਸ਼ਾਗੇ ਸੀਸੀਟੀਵੀ ਵਗੈਰਾ ਸਾਹਮਣੇ ਆਇਆ, ਕੋਈ ਪਤਾ ਲੱਗਾ?
ਪਤਾ ਨਹੀਂ ਸਰ, ਸ਼ਾਇਦ ਪਤਾਪੁਰ ਦੇ ਆਸ ਪਾਸ ਹੋਏਗਾ, ਕਿਉਂਕਿ ਪਤਾਪੁਰ ਪਿੰਡ ਵੱਲ ਨੂੰ ਸ਼ਾਇਦ ਮੁੜੇ ਸੀ, ਮੁੰਡਿਆਂ ਨੇ ਦੇਖਿਆ ਸੀ।
ਠੀਕ।
ਸਰ, ਮੇਰੀ ਗੱਲ ਹੀ ਉਹਦੇ ਨਾਲ ਹੋਣ ਡਈ ਸੀ ਅਤੇ ਉਹਨਾਂ ਨਾਂ ਵੀ ਕੁੜੀ ਦਾ ਲਿਆ ਸੀ ਆਣ ਕੇ ਕਿ ਤੂੰ ਕੁੜੀ ਲਈ ਫਿਰਦਾ।
ਤੇ ਕੁੜੀ ਨਾਲ ਤੁਹਾਡੀ ਜਦੋਂ ਗੱਲਬਾਤ ਹੁੰਦੀ ਸੀ, ਕੋਈ ਅਣਬਣ ਹੋਈ ਸੀ ਤੁਹਾਡੇ ਵਿੱਚ ਕੋਈ?
ਨਹੀਂ ਸਰ, ਕੋਈ ਗੱਲਬਾਤ ਨਹੀਂ, 4 ਹੀ ਦਿਨ ਹੋਏ ਹਲੇ ਗੱਲ ਹੁੰਦਿਆਂ ਨੂੰ। ਮੈਨੂੰ ਕਿਹਾ ਕਿ ਮੈਂ ਸਰਟੀਫਿਕੇਟ ਲੈਣਾ ਉਹਦਾ ਅਤੇ ਮੈਂ ਕਿਹਾ ਚਲੋ ਲੈ ਲਓ, ਅਤੇ ਮੈਂ ਬਾਹਰ ਹੀ ਖੜ੍ਹਿਆ ਸੀ 10 ਮਿੰਟ, 5 ਮਿੰਟ ਬਾਅਦ ਹੀ ਉਹ ਆ ਗਏ।
ਹੂੰ।
ਨਹੀਂ, ਸਿਰਫ ਉਸ ਤਰ੍ਹਾਂ ਇੰਸਟਾ ਤੇ ਹੀ ਗੱਲਬਾਤ ਹੁੰਦੀ ਸੀ ਜਾਂ ਕਿ?
ਜੀ, ਇੰਸਟਾ 'ਤੇ ਸਰ।
ਉਹ ਕੋਈ ਅਜੇ ਹੁਣ ਬਾਅਦ ਜਾਂਚ ਹੋਊਗੀ ਉਹਦੀ ਕੀ ਗੱਲਬਾਤ ਹੈਗੀ ਆ। ਅਸੀਂ ਤੇ ਮੌਕੇ 'ਤੇ ਨੂੰ ਸਿਵਲ ਹਸਪੀਟਲ ਲਿਆਂਦਾ ਸੀ ਤੇ ਸਾਹਮਣੇ ਤੋਂ ਉਹ ਆ ਰਿਹਾ ਸੀ ਤੇ ਮਗਰ ਹੀ ਉਹਨਾਂ ਦੇ ਕੋਈ ਲੱਗੇ ਸੀ ਬੰਦੇ ਤੇ ਉੱਥੇ ਰਾਹ ਸਮਝ ਡੇਰੇ ਲਾ ਕੇ ਉਹਨਾਂ ਗੋਲੀ ਮਾਰਤੀ ਖਾਲੀ ਜਗ੍ਹਾ ਵੇਖ ਕੇ ਉੱਥੇ। ਤੇ ਹੁਣ ਇੱਥੇ ਲਿਆਂਦਾ ਵਾ, ਅੱਗੋਂ ਅਫਸਰ ਸਾਹਿਬਾਨ ਆਉਣਗੇ, ਐਸਐਸਓ ਸਾਹਿਬ ਕੀ ਕਰ ਜਾਂਚ ਕਰ।
ਸਰ, ਉਹਨਾਂ ਦੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਉਹ ਕੋਈ ਬੰਦੇ ਪਤਾ ਲੱਗਾ ਕਿਹੜੇ ਬੰਦੇ ਸੀ ਜਾਂ?
ਉਹ ਅਜੇ ਤੇ ਅਸੀਂ ਆਪਣਾ ਉਹਨੂੰ ਜਾਨ ਬਚਾਉਣ ਵਾਸਤੇ ਲਿਆਂਦਾ ਪਹਿਲਾਂ, ਜੇ ਬਾਅਦ 'ਚ ਉਹ ਐਸਐਚਓ ਆਪ ਜਾਂਚ ਕਰਨਗੇ ਨਾ।
ਸਰ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਉਹ ਇਹਨਾਂ ਮੌਕਾ ਨਹੀਂ ਸਾਡੇ ਤੋਂ ਹੈਗਾ, ਅਸੀਂ ਤੇ ਲਿਆਂਦਾ ਵਾ ਉਹਨੂੰ ਜਾਨ ਬਚਾ।
ਸਰ, ਹੁਣ ਤੁਸੀਂ ਗੁਰੂ ਨਾਨਕ ਹਸਪੀਟਲ ਲੈ ਕੇ ਆਏ ਹੋ?
ਹਾਂਜੀ, ਸਿਵਲ ਹਸਪੀਟਲ ਤੋਂ ਗੁਰੂ ਨਾਨਕ ਹਸਪੀਟਲ ਲਿਆਂਦਾ ਸੀ।
ਠੀਕ ਹੈ। ਕਿੰਨੀ ਕੁ ਉਮਰ ਹੈਗੀ ਸੀ ਆ ਜਿਹੜੇ ਮੁੰਡੇ ਦੀ ਸਰ ਗੋਲੀਆਂ?
ਉਹਨੀ 30 ਕੁ ਸਾਲ ਦੀ ਹੋਣੀ ਆ, 30-32 ਸਾਲ ਦੀ।
ਕੋਈ ਪੁਰਾਣੀ ਰੰਜਿਸ਼ ਵਗੈਰਾ ਦਾ ਕਾਰਨ ਤਾਂ ਨਹੀਂ ਕੋਈ ਪਤਾ?
ਅਜੇ ਨੇ ਇੰਨਾ ਨਾ ਅਜੇ ਪਤਾ ਹੈਗਾ ਇਹਦੇ ਫੜੇ ਜਾਣਗੇ ਆਪੇ।
ਸਰ, ਜਿਹੜੇ ਦੋਸ਼ੀ ਹੋਣਗੇ ਜਲਦ ਤੋਂ ਜਲਦ
ਹਾਂਜੀ।